ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਅੰਡਰ ਐਚ ਗੋਲਡ ਲੇਵੇ ਵਾਸਤੇ ਬਹੁਤ ਹੀ ਫਾਇਦੇਮੰਦ ਦਵਾਈ ਆ ਜੀ। ਇਹ ਦਵਾਈ ਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਵਾ। ਆਪਾਂ ਪਹਿਲਾਂ ਵੀ ਇੱਕ ਦੋ ਪਸ਼ੂਆਂ 'ਤੇ ਤਜਰਬਾ ਕੀਤਾ ਵਾ ਤੇ ਹੁਣ ਫੇਰ ਤਜਰਬਾ ਕਰ ਰਹੇ ਹਾਂ। ਤਜਰਬਾ ਕਾਹਦਾ, ਹੁਣ ਤਾਂ ਆਪਾਂ ਨੂੰ ਪਤਾ ਹੀ ਆ ਰਿਜ਼ਲਟ ਇਹਦਾ ਬਹੁਤ ਵਧੀਆ ਵਾ। ਤੇ ਬਾਈ ਜੀ, ਇਹ ਦਵਾਈ ਤੁਸੀਂ ਦੇਣੀ ਕਿਵੇਂ ਆ? ਇਹ ਦਵਾਈ ਪਸ਼ੂ ਦੇ ਸੂਣ ਤੋਂ 50 ਦਿਨ ਪਹਿਲਾਂ ਸ਼ੁਰੂ ਕਰਨੀ ਘੱਟ ਤੋਂ ਘੱਟ, ਤੇ ਡੋਜ਼ ਇਹਦੀ ਹੈਗੀ ਆ ਡੇਲੀ ਦੀ 10 ml। ਤੁਸੀਂ ਨਾਗਾ ਨਹੀਂ ਪਾਉਣਾ ਬਿਲਕੁਲ ਵੀ, ਡੇਲੀ ਦੇਣੀ ਹੀ ਦੇਣੀ ਆ। ਤੇ ਲੇਵਾ ਦੇਖੋ ਬਣਦਾ ਕਿਸ ਹਿਸਾਬ ਨਾਲ ਆ। ਇਹ ਬਾਈ ਜੀ ਲੀਟਰ ਵਿੱਚ ਵੀ ਆਉਂਦੀ ਆ ਤੇ ਅੱਧਾ ਲੀਟਰ ਵਿੱਚ ਵੀ ਆਉਂਦੀ ਆ। ਆਪਾਂ ਅੱਧਾ ਲੀਟਰ 'ਚ ਮੰਗਾਉਂਦੇ ਆ, ਆਪਾਂ ਲੀਟਰ 'ਚ ਮੰਗਾਉਂਦੇ ਆ, ਸੌਰੀ। ਤੇ ਲੀਟਰ ਵਿੱਚ ਬਾਈ ਜੀ ਆਪਾਂ ਨੂੰ ਪਈ ਆ 1100 ਦੀ ਇਹ। ਆਪਾਂ ਸਿੱਧੀ ਕੰਪਨੀ ਤੋਂ ਮੰਗਾਉਂਦੇ ਆ, ਐਨੀਮੈਕਸ ਕੰਪਨੀ ਦੀ ਦਵਾਈ ਆ ਇਹ। ਸਿੱਧੀ ਆਪਾਂ ਕੰਪਨੀ ਤੋਂ ਮੰਗਾਉਂਦੇ ਹਾਂ, ਆਪਾਂ ਨੂੰ ਪਈ ਆ 1100 ਦੀ ਲੀਟਰ। ਵੈਸੇ ਜੇ ਤੁਸੀਂ ਬਾਜ਼ਾਰ 'ਚੋਂ ਲਓਗੇ ਤਾਂ ਤੁਹਾਨੂੰ ਮਿਲੂਗੀ 1250, 1300 ਦੀ, ਤੇ ਅੱਧਾ ਲੀਟਰ ਦੀ ਪੈਕਿੰਗ ਮਿਲਦੀ ਆ 800 ਰੁਪਏ 'ਚ। ਉਹ 'ਚ ਮਹਿੰਗੀ ਪੈਂਦੀ ਆ, ਇਸ ਕਰਕੇ ਲੀਟਰ ਮੰਗਾਇਆ ਫਾਇਦੇਮੰਦ ਹੀ ਆ। ਤੇ ਬਾਈ ਜੀ, ਇਹ ਤੁਸੀਂ 10 ml ਦੇਣੀ ਆ ਡੇਲੀ, ਤੇ ਆਪਣੀ ਗਾਂ ਦੇ ਰਹਿੰਦੇ ਜੀ ਸੂਣ ਵਿੱਚ ਹਲੇ ਘੱਟ ਤੋਂ ਘੱਟ 45 ਦਿਨ, 45 ਦਿਨ ਰਹਿੰਦੇ ਆ, ਤੇ ਆਪਾਂ ਇਹਨੂੰ ਦੇਣੀ ਸ਼ੁਰੂ ਕਰਤੀ ਆ, 10 ਦਿਨ ਹੋ ਗਏ ਸ਼ੁਰੂ ਕੀਤੀ ਨੂੰ ਆਪਾਂ ਨੂੰ। ਤੇ ਬਾਈ ਜੀ, ਤੁਸੀਂ ਲੇਵਾ ਦੇਖੋ ਬਣਦਾ ਕਿਹੜੇ ਹਿਸਾਬ ਨਾਲ। ਮੈਂ ਤੁਹਾਨੂੰ ਡੇਲੀ ਅਪਡੇਟ ਦਿੰਦਾ ਰਹੂੰਗਾ, ਆਪਣੀ ਗਾਂ ਦੀ ਵੀ ਵੀਡੀਓ ਪਾਉਂਦਾ ਰਹੂੰਗਾ ਵੀ ਲੇਵਾ ਕਿਵੇਂ ਬਣਿਆ, ਤੁਹਾਨੂੰ ਸਾਰਾ ਪਤਾ ਲੱਗਦਾ ਰਹੂਗਾ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।